ਪੰਜਾਬ ਸਰਕਾਰ ਦੇ ਵਿਧਾਇਕਾਂ ਤੇ ਮੰਤਰੀਆਂ ਦੀ ਹਰ ਸਾਲ ਕਿੰਨੀ ਜਾਇਦਾਦ ਵੱਧ ਰਹੀ ਹੈ, ਉਹਦੇ ਵੇਰਵੇ, ਉਹਦੀ ਜਾਣਕਾਰੀ ਜਿਹੜੀ ਹੈ ਉਹ ਦੇਣ ਤੋਂ ਇਨਕਾਰ ਪੰਜਾਬ ਸਰਕਾਰ ਤੇ ਵਿਧਾਨ ਸਭਾ ਨੇ ਸਾਫ਼ ਕਰ ਦਿੱਤਾ ਹੈ ਕਿ ਇਹਦੀ ਜਾਣਕਾਰੀ ਤੁਹਾਨੂੰ ਨਹੀਂ ਮਿਲ ਸਕਦੀ। ਜਦ ਕਿ ਕਾਂਗਰਸ ਇਹਦੇ ਤੇ ਐਕਟ ਲੈ ਕੇ ਆਈ ਸੀਗੀ ਕਿ ਹਰ ਸਾਲ ਇਹ ਪਤਾ ਲੱਗਣਾ ਚਾਹੀਦਾ ਆਮ ਲੋਕਾਂ ਨੂੰ ਕਿ ਵਿਧਾਇਕਾਂ ਤੇ ਮੰਤਰੀਆਂ ਦੀ ਜਾਇਦਾਦ ਕਿੰਨੀ ਵੱਧ ਰਹੀ ਹੈ। ਹੁਣ ਆਰਟੀਆਈ ਦੇ ਰਾਹੀਂ ਜਦੋਂ ਇਹ ਪੁੱਛਿਆ ਗਿਆ ਕਿ ਦੱਸੋ ਭਾਈ, ਪਿਛਲੇ 3 ਸਾਲਾਂ 'ਚ ਵਿਧਾਇਕਾਂ ਤੇ ਮੰਤਰੀਆਂ ਦੀ ਹਰ ਸਾਲ ਜਾਇਦਾਦ ਕਿੰਨੀ ਵੱਧ ਰਹੀ ਹੈ, ਤਾਂ Aam Aadmi Party ਦੀ ਸਰਕਾਰ ਤੇ Punjab vidhan Sabha ਨੇ ਇਹ ਸਾਫ਼ ਇਨਕਾਰ ਕਰ ਦਿੱਤਾ। ਜਦਕਿ ਕੌਮੀ ਆਰਟੀਆਈ ਸੂਚਨਾ ਕਮਿਸ਼ਨ ਤੇ ਸੁਪਰੀਮ ਕੋਰਟ ਇਹ ਸਾਫ਼ ਕਹਿੰਦਾ ਹੈ ਕਿ ਜੇਕਰ ਇਹ ਲੁਕੋਇਆ ਜਾਂਦਾ ਹੈ ਤਾਂ ਇਹ ਗਲਤ ਹੈ। ਔਰ ਉਧਰ ਇੱਕ ਸੀਨੀਅਰ ਐਡਵੋਕੇਟ ਵੀ ਇਹ ਗੱਲ ਕਹਿੰਦੇ ਨੇ ਕਿ ਜੇਕਰ ਇਹ ਵੇਰਵੇ ਲੁਕੋਏ ਜਾਂਦੇ ਨੇ ਤਾਂ ਇਹ ਐਕਟ ਦੀ ਉਲੰਘਣਾ ਹੈਗੀ ਆ। ਜਦ ਕਿ ਆਰਟੀਆਈ ਦੇ ਦੇਸ਼ ਦੇ ਵਿੱਚ ਸਭ ਤੋਂ ਵੱਡੇ ਹਮਾਇਤੀ ਅਰਵਿੰਦ ਕੇਜਰੀਵਾਲ ਬਣਦੇ ਸੀ, ਉਹਨਾਂ ਨੂੰ ਮੈਗਸੈਸੇ ਅਵਾਰਡ ਵੀ ਜਿਹੜਾ ਆਰਟੀਆਈ ਦੇ ਕਰਕੇ ਮਿਲ ਚੁੱਕਿਆ ਸੀ। ਪਰ ਹੁਣ ਜਦੋਂ ਉਹਨਾਂ ਦੀ ਆਪਣੀ ਸਰਕਾਰ ਆਈ ਹੈ, ਹੁਣ ਉਹਨਾਂ ਨੇ ਆਰਟੀਆਈ ਦੇ ਜਵਾਬ ਦੇਣੇ ਬੰਦ ਕਰ ਦਿੱਤੇ ਆ, ਕਿਉਂਕਿ ਸਮੇਂ-ਸਮੇਂ ਤੇ ਇਹੋ ਜਿਹੀਆਂ ਜਾਣਕਾਰੀਆਂ ਸਾਹਮਣੇ ਆਈਆਂ ਜਿਹਦੇ ਤੇ ਕੱਟੜ ਇਮਾਨਦਾਰਾਂ ਦੇ ਚਿਹਰੇ ਨੰਗੇ ਹੋਏ ਤੇ ਇਹਨਾਂ ਦੀ ਕਿਰਕਰੀ ਹੋਈ। ਹੁਣ ਵਿਧਾਨ ਸਭਾ ਦੇ ਸਾਫ਼ ਜਵਾਬ ਦੇ ਦਿੱਤਾ ਕਿ ਆਰਟੀਆਈ ਦੇ ਰਾਹੀਂ ਅਸੀਂ ਵਿਧਾਇਕਾਂ ਤੇ ਮੰਤਰੀਆਂ ਦੀ ਜਾਇਦਾਦ ਦੇ ਵੇਰਵੇ ਨਹੀਂ ਦੇ ਸਕਦੇ। ਕਿਉਂ ਨਹੀਂ ਦੇ ਸਕਦੇ, ਇਹ ਤੇ ਬਹੁਤ ਵੱਡੇ ਸਵਾਲ ਨੇ। ਦਾਲ 'ਚ ਕੁਝ ਕਾਲਾ ਜਾਂ ਪੂਰੀ ਦਾਲ ਹੀ ਕਾਲੀ ਹੈ, ਸਵਾਲ ਉੱਠ ਰਹੇ ਨੇ।